ਮਾਮੂਲੀ ਝਗੜੇ ਨੇ ਖੂਨੀ ਜੰਗ ਕਰਵਾਈ। ਦੋ ਗੁੱਟਾਂ ਨੇ ਖੂਬ ਗੁੰਡਾਗਰਦੀ ਵਿਖਾਈ।
Daddy, mummy.
ਇੱਕ ਦੂਜੇ ਤੇ ਵਰਾਏ ਇੱਟਾਂ ਰੋੜੇ, ਚੱਲੇ ਤੇਜ਼ਧਾਰ ਹਥਿਆਰ। ਜੀ ਹਾਂ, Abohar ਦੇ ਅਜੀਤ ਨਗਰ 'ਚ ਮਾਮੂਲੀ ਵਿਵਾਦ ਨੇ ਭਿਆਨਕ ਰੂਪ ਧਾਰ ਲਿਆ। ਮਾਮੂਲੀ ਜਿਹਾ ਵਿਵਾਦ ਵੇਖਦਿਆਂ ਹੀ ਵੇਖਦਿਆਂ ਇੰਨਾ ਭਖ ਗਿਆ ਕਿ ਇਸ ਵਿਵਾਦ ਨੇ ਖੂਨੀ ਰੂਪ ਧਾਰ ਲਿਆ। ਦੋ ਪਰਿਵਾਰ, ਦੋ ਗੁੱਟਾਂ 'ਚ ਖੂਨੀ ਝੜਪ ਹੋ ਗਈ। ਇੱਕ ਦੂਜੇ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਖੂਨੀ ਝੜਪ 'ਚ ਦੋਵੇਂ ਧਿਰਾਂ ਦੇ ਕੁੱਲ 6 ਲੋਕ ਜ਼ਖਮੀ ਹੋਏ ਨੇ। ਇੱਥੇ ਹੀ ਬਸ ਨਹੀਂ, ਦੱਸਿਆ ਇੱਥੋਂ ਤੱਕ ਵੀ ਜਾ ਰਿਹਾ ਹੈ ਕਿ ਦੋਵੇਂ ਧਿਰਾਂ ਦੇ ਨਾਲ ਸੰਬੰਧਿਤ ਲੋਕਾਂ ਦੇ ਵੱਲੋਂ ਹਸਪਤਾਲ 'ਚ ਵੀ ਜੰਮ ਕੇ ਹੰਗਾਮਾ ਕੀਤਾ ਗਿਆ ਅਤੇ ਹਾਲਾਤਾਂ ਨੂੰ ਸ਼ਾਂਤ ਕਰਵਾਉਣ ਦੇ ਲਈ ਮੌਕੇ ਤੇ ਪੁਲਿਸ ਤੱਕ ਬੁਲਾਣੀ ਪਈ ਹੈ।
ਕੋਈ ਹਸਪਤਾਲ ਦੇ ਵਿੱਚ ਵੀ ਹੰਗਾਮਾ ਹੋਇਆ ਜੀ ਕੋਈ?
ਹਾਂਜੀ, ਹਸਤੇ ਬਹੁਤ ਥੋੜ੍ਹੇ ਟਾਈਮ ਪਹਿਲਾਂ ਹਸਪਤਾਲ ਵਿੱਚ ਵੀ ਕਾਫੀ ਸਾਰੇ ਲੋਕ ਆਏ ਸੀਗੇ, ਪਰ ਅਸੀਂ ਉਹ ਚਲੇ ਗਏ ਥੇ ਬਾਅਦ ਮੇਂ। ਅਸੀਂ ਪੁਲਿਸ ਦਾ ਫੋਨ ਕੀਤਾ ਸੀਗਾ ਤੇ ਪੁਲਿਸ ਆ ਗਈ ਸੀ।
ਕੋਈ ਪੁਲਿਸ ਇਨਫੋਰਮੇਸ਼ਨ?
ਦੱਸਿਆ ਜਾ ਰਿਹਾ ਹੈ ਕਿ ਸਾਰਾ ਵਿਵਾਦ ਮੋਟਰਸਾਈਕਲਾਂ ਦੀ ਆਪਸ 'ਚ ਹੋਈ ਟੱਕਰ ਤੋਂ ਬਾਅਦ ਸ਼ੁਰੂ ਹੋਇਆ ਸੀ, ਜਿਸ ਨੇ ਅਚਾਨਕ ਅਜਿਹਾ ਭਿਆਨਕ ਰੂਪ ਧਾਰ ਲਿਆ। ਇਸ ਖੂਨੀ ਝੜਪ ਤੋਂ ਬਾਅਦ, ਇਸ ਤਕਰਾਰ ਤੋਂ ਬਾਅਦ ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ।
ਉਹ ਇਹਨੇ ਜੋ ਬੰਦੇ ਆ ਗਏ ਗੰਡਾਸੀਆਂ ਤੇ ਡਾਂਗਾਂ ਲੈ ਕੇ, ਕਿਰਪਾਨਾਂ ਵੀ ਕੋਲ ਸੀਗੀਆਂ, ਤੇ ਇਹਨੇ ਜਾ ਕੇ ਕੁੱਟਣ ਲੱਗ ਗਏ ਇਹਨਾਂ ਨੂੰ। ਮੈਂ ਭੱਜ ਕੇ ਆਈ, ਮੈਂ ਵਿੱਚ ਛਡਾਉਣ ਲੱਗੀ ਤੇ ਮੇਰੇ ਮਾਰਤੀ ਤੇ ਅੰਦਰ ਵੜ ਗਏ। ਅਸੀਂ ਅੰਦਰ ਨੱਕੇ ਤੇ ਅੰਦਰ ਵੜ ਗਏ ਤੇ ਉਹ ਮੇਰੇ ਮੁੰਡੇ ਵੱਡੇ ਨੂੰ ਤਾਂ ਉੱਥੇ ਹੀ ਢਾਹ ਲਿਆ ਤੇ ਸੱਟਾਂ ਮਾਰ ਮਾਰ ਕੇ ਉਹਨੂੰ ਮਸਾਂ ਮੈਂ ਛਡਾਇਆ, ਉੱਤੇ ਡਿੱਗ ਗਈ ਤੇ ਮੇਰੇ ਕੋਲ ਮਾਰਨ ਲੱਗ ਗਏ। ਫਿਰ ਮੇਰੀ ਭਰਜਾਈ ਆਈ ਛਡਾਉਣ ਵਾਸਤੇ ਤੇ ਉਹਨੂੰ ਮਾਰਨ ਲੱਗ ਗਏ। ਜਿਹੜਾ ਹੀ ਵਿੱਚ ਆਉਂਦਾ ਫਿਰ ਡਰਦਾ ਕੋਈ ਨਹੀਂ ਸਾਨੂੰ ਛਡਾਉਣ ਆਇਆ।
ਤੇ ਮੁੰਡੇ ਨੇ ਮੈਨੂੰ ਫੋਨ ਕਰਿਆ ਘਰੇ ਵੀ ਡੈਡੀ ਇਸ ਤਰ੍ਹਾਂ ਵੀ ਕੁੱਟਦੇ ਪਏ ਆ ਮੈਨੂੰ, ਵੀ ਸਕੂਲ ਜਾਂਦੇ ਸੀਗੇ। ਤਾਂ ਮੈਂ ਉੱਥੋਂ ਚੱਲ ਕੇ ਮੈਂ ਬ੍ਰਦਰ ਨੂੰ ਨਾਲ ਲਿਆ, ਮੈਂ ਚੱਲ ਆਪਾਂ ਪੁੱਛਦੇ ਹਾਂ ਵੀ ਕੀ ਗੱਲ ਹੋ ਗਈ। ਅਸੀਂ ਦੋਨੋਂ ਬ੍ਰਦਰ ਹੀ ਆਏ ਹਾਂ ਤੇ ਆ ਕੇ ਅਜੇ ਖੜ੍ਹੇ ਹਾਂ ਤੇ ਪੁੱਛਿਆ ਵੀ ਕੀ ਗੱਲ ਹੋਈ, ਤੇ ਇੰਨੇ 'ਚ ਉਹ ਮੁੰਡਾ ਜਿਹੜਾ ਸੀਗਾ, ਨਾਮ ਨਹੀਂ ਮੈਂ ਜਾਣਦਾ, ਉਹਨੇ ਰਾੜ ਕੱਢੀ ਮੇਰੇ ਮਾਰੀ, ਮੈਂ ਅੱਗੋਂ ਹੱਥ ਕਰ ਲਿਆ ਜੀ। ਤੇ ਛੋਟਾ ਬ੍ਰਦਰ ਸੀ ਉਹਦਾ, ਮੁੰਡੇ ਦਾ ਪਿਓ ਨਿਕਲਿਆ ਤੇ ਉਹਨੇ ਚੱਕ ਕੇ ਉਹਦੇ ਕਸੀਆ ਮਾਰਿਆ ਤੇ ਉਹਦੇ ਵੀ ਵੱਜੀ ਆ ਸੱਟ, ਮੇਰੇ ਵੱਜੀ। ਫਿਰ ਜੀ ਅਸੀਂ ਜਿਵੇਂ ਉਹ ਘਰੋਂ ਨਿਕਲੇ, ਅਸੀਂ ਡੰਡਾ ਖੋਹਿਆ ਤੇ ਅਸੀਂ ਉਹਨਾਂ ਦਾ ਹੀ ਮਾਰਿਆ ਜੀ, ਉਹਨਾਂ ਨੂੰ ਖੋਹ ਕੇ ਜੀ।
ਇਸ ਘਟਨਾ ਤੇ ਪੁਲਿਸ ਦਾ ਵੀ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੌਰਾਨ ਜੋ ਵੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ, ਉਹਨਾਂ ਦੇ ਆਧਾਰ ਤੇ ਮਾਮਲੇ 'ਚ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਤੇ ਦੋਨੇ ਪਾਰਟੀ ਜਿਹੜੀਆਂ ਹੈਗੀਆਂ ਹਸਪੀਟਲ ਐਡਮਿਟ ਹੈ ਤੇ ਉਹਨਾਂ ਦੇ ਜਿਹੜੀ ਐਮਐਲਆਰਜ਼ ਆ ਗਈਆਂ, ਜਿਹੜੀ ਬਣਦੀ ਅਸੀਂ ਮੌਕਾ ਵੇਖ ਕੇ ਜਿਹੜੀ ਬਣਦੀ ਅਸੀਂ ਕਾਰਵਾਈ ਕਰ।
ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਮੁੜ ਸਾਬਤ ਹੋ ਗਿਆ ਹੈ ਕਿ ਗੁੱਸੇ ਦੇ ਕਾਰਨ ਕਿਵੇਂ ਮਾਮੂਲੀ ਵਿਵਾਦ ਵੀ ਭਿਆਨਕ ਰੂਪ ਧਾਰ ਸਕਦੇ ਨੇ, ਕਿਵੇਂ ਲੋਕਾਂ ਨੂੰ ਹਸਪਤਾਲ ਦੇ ਬੈੱਡਾਂ ਤੱਕ ਪਹੁੰਚਾ ਸਕਦੇ ਨੇ। Abohar ਤੋਂ ਅਵਤਾਰ ਸਿੰਘ ਦੀ ਰਿਪੋਰਟ, PTC news.